ਤਿਲੰਗ ਮਹੱਲਾ ਚੌਥਾ ਹਰ ਕੀਆ ਕਥਾ ਕਹਾਣੀਆਂ ਗੁਰ ਮੀਤ ਸੁਣਾਈਆ ਬਲਿਹਾਰੀ ਗੁਰ ਆਪਣੇ ਗੁਰ ਕਾਉ ਬਲ ਜਾਈਆ ਆਏ ਮੇਲ ਗੁਰ ਸਿੱਖ ਆਏ ਮੇਲ ਤੂੰ ਮੇਰੇ ਗੁਰੂ ਕੇ ਪਿਆਰੇ ਰਹਾਉ ਹਰ ਕੇ ਗੁਣ ਹਰ ਭਾਵ ਦੇ ਸੇ ਗੁਰੂ ਤੇ ਪਾਏ ਜਿਨ ਗੁਰ ਕਾ ਬਾਣਾ ਮੰਨਿਆ ਤੈਨ ਘੋਮ ਘੋਮ ਜਾਏ ਜਿਨ ਸਤਿਗੁਰ ਪਿਆਰਾ ਦੇਖਿਆ ਤਿਨ ਕਉ ਹਉ ਹਾਉ ਵਾਰੀ ਜਿਨ ਗੁਰ ਕੀ ਕੀਤੀ ਚਾਕਰੀ ਤਿਨ ਸਦ ਬਲਿਹਾਰੀ ਹਰ ਹਰ ਤੇਰਾ ਨਾਮ ਹੈ ਦੁੱਖ ਮੇਟਣ ਹਾਰਾ ਗੁਰ ਸੇਵਾ ਤੇ ਪਾਈਐ ਗੁਰਮੁਖ ਨਿਸਤਾਰਾ ਜੋ ਹਰ ਨਾਮ ਧਿਆਏ ਦੇ ਤੀ ਜਾਨ ਪਰਵਾਨਾ ਤਿਨ ਵਿਟਹੁ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ ਸੋ ਹਰ ਤੇਰੀ ਉਸਤਤ ਹੈ ਜੋ ਹਾਰੁ ਪ੍ਰਭ ਭਾਵੈ ਜੋ ਗੁਰਮੁਖ ਪਿਆਰਾ ਸੇਵਦੇ ਤੈਨ ਹਰੁ ਫਲ ਖਾਵੈ ਜਿਨਾਂ ਹਰਿ ਸੇਤੀ ਪਰਹੜੀ ਤਿਨਾ ਜੀਵ ਪ੍ਰਭ ਨਾਲੇ ਓਏ Jap Jap ਪਿਆਰਾ ਜੀਵ ਦੇ ਹਰ ਨਾਮ ਸਮਾਲੇ ਜੇਨ ਗੁਰਮੁਖ ਪਿਆਰਾ ਸੇਵਿਆ ਤੈਨ ਕਉ ਘੋਮ ਜਾਇ ਓਏ ਆਪ ਛੁੱਟੇ ਪਰਵਾਰ ਸਿਉ ਸਭ ਜਗਤ ਛਡਾਇਆ ਗੁਰ ਪਿਆਰੇ ਹਰ ਸੇਵਿਆ ਗੁਰ ਧੰਨ ਗੁਰ ਧੰਨੋ ਗੁਰ ਹਰ ਮਾਰਗ ਦੱਸਿਆ ਗੁਰ ਪੁਨ ਵੱਡ ਪੁਨੋ ਜੋ ਗੁਰ ਸਿੱਖ ਗੁਰ ਸੇਵਾ ਦੇ ਸੇពੁੱਣ ਪ੍ਰਾਣੀ ਜਨ ਨਾਨਕ ਤਿਨ ਕਉ ਵਾਰਿਆ ਸਦਾ ਸਦਾ ਕੁਰਬਾਨੀ ਗੁਰਮੁਖ ਸਖੀ ਸਹੇਲੀ ਆਸੇ ਆਪ ਹਰ ਭਾਈਆ ਹਰ ਦਰਗਹ ਪੈ ਨਾਈਆ ਹਰ ਆਪ ਗਾਲ ਲਾਈਆ ਜੋ ਗੋਰਮukh ਨਾਮ ਧਿਆਏ ਦੇ ਤਿੰਨ ਦਰਸ਼ਨ ਦੀਜੈ ਹਮ ਤਿਨ ਕੇ ਚਰਨੁ ਪਖਾਲ ਦੇ ਧੂੜ ਘੋਲ ਘੋਲ ਪੀਜੈ पान सुपारी ਖਾਤੀਆ ਮੁਖ ਬੀੜੀਆਂ ਲਾਈਆ ਹਰ ਹਰ ਕਦੇ ਨ ਚੀਤੇਉ ਜਮ ਪਕੜ ਚਲਾਈਆ ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੇ ਤੈਨ ਜਮ ਨੇੜ ਨ ਆਵਈ ਗੁਰ ਸਿੱਖ ਗੁਰ ਪਿਆਰੇ ਹਰ ਕਾ ਨਾਮ ਨਿਧਾਨ ਹੈ ਕੋਈ ਗੁਰਮੁਖ ਜਾਣੈ ਨਾਨਕ ਜਿਨ ਸਤ ਗੁਰ ਭੇਟੇ ਆਵ ਰੰਗ ਰਲੀਆਂ ਮਾਣੈ ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਉ ਹਾਉ ਗੁਰ ਵਿਟਾਉ ਸਦਵਾਰਿਆ ਜਿਨ ਦਿੱਤੜਾ ਨਾਉ ਸੋ ਧੰ ਗੁਰੂ ਸਾਬਾਸ ਹੈ ਹਰ ਦੇਸ ਨੇਹਾ ਹਾਉ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ ਜਿਨ ਸੁਣ ਸਿਖਾ ਗੁਰ ਮੰਨਿਆ ਤਿਨਾ ਭੁੱਖ ਸਭ ਜਾਵੀ ਹਰ ਕਾ ਮਾਰਗ ਆਖੀਐ ਕਹੋ ਕੇਤ ਵਿਧ ਜਾਈਐ ਹਰ ਹਰ ਤੇਰਾ ਨਾਮ ਹੈ ਹਰ ਖਰਚ ਲੈ ਜਾਈਐ ਜੈਨੋ ਗੁਰਮੁਖ ਹਰ ਆਰਾਧਿਆ ਸੇ ਸਾਹ ਵਡ ਢਾਣੇ ਹਉ ਸਤਿਗੁਰ ਕਾਉ ਸਦ ਵਾਰਿਆ ਗੁਰਬਚਨ ਸਮਾਣੇ ਤੂ ਠਾਕੁਰ ਤੂ ਸਾਹਿਬ ਤੂ ਹੈ ਮੇਰਾ ਮੀਰਾ ਕਉਦ ਭਾਵੈ ਤੇਰੀ ਬੰਦਗੀ ਤੂ ਗੁਣੀ ਗਹੀਰਾ ਆਪੇ ਹਰ ਇੱਕ ਰੰਗ ਹੈ ਆਪੇ ਬਹੁਰੰਗੀ ਜੋ ਤਿਸ ਭਾਵੇਂ ਨਾਨਕਾ ਸਾਈਂ ਗੱਲ ਚੰਗੀ ਤਿਲੰਗ ਮਹੱਲਾ ਨੌواں ਕਾਫੀ ਇੱਕ ਓ ਓੰਕਾਰ ਸਤਿਗੁਰ ਪ੍ਰਸਾਦ ਚੇਤਨਾ ਹੈ ਤਉ ਚੇਤ ਲੈ ਇਸ ਦਿਨ ਮੈਂ ਪ੍ਰਾਨੀ ਛੇਨ ਛੇਨ ਆਉਦ ਵਿਹਾਤ ਹੈ ਫੂਟੇ ਘਾਟ ਜਿਉ ਪਾਨੀ ਰਹਾਉ ਹਾਰ ਗੁਨ ਕਾਹੇ ਨਾ ਗਾਵਹੀ ਮੂਰਖ ਅਗਿਆਨਾ ਝੂਠੇ ਲਾਲ ਚਲਾਗ ਕਹਿ ਨਹਿ ਮਰਨ ਪਛਾਨਾ ਅਜੂ ਹੂ ਕਾਛ ਵਿਗਰਿਓ ਨਹੀਂ ਜੋ ਪ੍ਰਾਪ ਗੁਨ ਗਾਵੈ ਕਾਹੋ ਨਾਨਕ ਤੇਹ ਭਜਨ ਤੇ ਨਿਰ ਭੈ ਪਾਦ ਪਾਵੈ ਤਿਲੰਗ ਮਹੱਲਾ ਨਾਮਾ ਜਾਗ ਲੇ ਹੋ ਰੇ ਮਨਾ ਜਾਗ ਲੇ ਹੋ ਕਹਾ ਗਾਫਲ ਸੋਇਆ ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ ਰਹਾਓ ਮਾਤ ਪਿਤਾ ਸੁਤ ਬੰਧ ਜਾਨ ਹਿਤ ਜਾ ਸਿਉ ਕੀਨਾ ਜੀਉ ਛੂਟਿਓ ਜਬ ਦੇਹ ਤੇ ਢਾਰ ਅਗਨ ਮੈਂ ਦੀਨਾ ਜੀਵਤ ਲਾਓ ਵਿਵਹਾਰ ਹੈ ਜਗ ਕਉ ਤੁਮ ਜਾਨੋ ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ ਤਿਲੰਗ ਮਹੱਲਾ ਨਵਾਂ ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ ਔਸਰ ਬੀਤੇ ਓ ਜਾਤ ਹੈ ਕਹਿਓ ਮਾਨ ਲੈ ਮੀਰੋ ਰਹਾਉ ਸੰਪਤ ਰਾਥ ਧਨ ਰਾਜ ਸਿਓ ਆਤਨੇ ਹੋ ਲਗਾਇਓ ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ ਜਾਨ ਬੂਜ ਕੈ ਬਾਵਰੇ ਤੈ ਕਾਜ ਵਿਗਾਰੇ ਓ ਪਾਪ ਕਰਤ ਸੁਖ ਚਿਓ ਨਹੀਂ ਨਹਿ ਗਰਬ ਨਿਵਾਰੇ ਓ ਜਿਹ ਵਿਦ ਗੁਰ ਉਪਦੇਸਿਆ ਸੋ ਸੋਨ ਰੇ ਭਾਈ ਨਾਨਕ ਕਹਿਤੁ ਪੁਕਾਰ ਕੈ ਗਾਹੋ ਪ੍ਰਭ ਸਰਨਾਈ ਤਿlang ਬਾਣੀ ਭਗਤਾ ਕੀ ਕਬੀਰ ਜੀ ਇੱਕ ਓ ਓੰਕਾਰ ਸਤਿਗੁਰ ਪ੍ਰਸਾਦ ਵੇਦ ਕਤੇਬ ਇਫਤਰਾ ਭਾਈ ਦੇਲ ਕਾ ਫਿਕਰ ਨਾ ਜਾਏ ਟੋਕ ਦਮ ਕਰਾਰੀ ਜਾਉ ਕਰਹੁ ਹਾਜ਼ਿਰ ਹਜੂਰ ਖੁਦਾਏ ਬੰਦੇ ਖੋਜ ਦਿਲ ਹਰ ਰੋਜ ਨਾ ਫਿਰ ਪਰੇਸ਼ਾਨੀ ਮਾਹੇ ਇਹੋ ਜੋ ਦੁਨੀਆਂ ਸੇ ਹਰ ਮੇਲਾ ਦਸਤਗੀਰੀ ਨਾ ਹੈ ਰਹਾ ਦਰੋਗ ਪਾੜ ਪਾੜ ਖੁਸ਼ੀ ਹੋਏ ਬੇਖਬਰ ਬਾਦ ਬਕਾਹੇ ਹਕ ਸੱਚ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾ ਹੈ ਅਸਮਾਨ ਮੇ ਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ ਕਰ ਫਕਰ ਦਾਇਮ ਲਾਏ ਚਸਮੇ ਜਹ ਤਹਾ ਮੌਜੂਦ ਅੱਲਾਹ ਪਾਕੰ ਪਾਕ ਹੈ ਸਾਕ ਕਰੋ ਜੇ ਦੂਸਰ ਹੋਏ ਕਬੀਰ ਕਰਮ ਕਰੀ ਮਕਾ ਉਹ ਕਰੇ ਜਾਣੈ ਸੋਏ ਨਾਮ ਦੇਵ ਜੀ ਮੈਂ ਅੰਦੁਲੇ ਕੀ ਤੇਕ ਤੇਰਾ ਨਾਮ ਖੋਦਕਾਰਾ ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ ਰਹਾਉ ਕਰੀਮਾ ਰਹੀਮਾ ਅੱਲਾਹ ਤੂ ਗਨੀ ਹਾਜ਼ਰਾ ਹਜੂਰ ਦਾਰ ਪੇਸ ਤੂੰ ਮਨੀ ਦਰਿਆਉ ਤੂ ਦੇਹੰਦ ਤੂ ਬਿਸਿਆਰ ਤੂ ਤਨੀ ਦੇਹ ਲੇਹ ਏਕ ਤੂ ਦਿਗਰ ਕੋ ਨਹੀਂ ਤੂੰ ਦਾਨਾ ਤੂੰ ਵੀਨਾ ਮੈਂ ਵਿਚਾਰ ਕੀਆ ਕਰੀ ਨਾਮੇ ਚੇ ਸੁਆਮੀ ਬਖਸੰਦ ਤੂੰ ਹਰੀ ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ ਬਲ ਬਲ ਜਾਉ ਹਾਉ ਬਲ ਬਲ ਜਾਉ ਨੀਕੀ ਤੇਰੀ ਬਿਗਾਰੀ ਆਨੇ ਤੇਰਾ ਨਾਉ ਰਹਾਉ ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ ਦੁਆਰ ਕਾ ਨਗਰੀ ਰਾਸ ਬੁਗੋਈ ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ ਦਵਾਰਿਕਾ ਨਗਰੀ ਕਾਹੇ ਕੇ ਮੰਗੋਲੇ ਚੰਦੀ ਹਜ਼ਾਰ ਆਲਮ ਏਕਲ ਖਾਨਾ ਹਮ ਚਿਨੀ ਬਾਤ ਸਾਹਾ ਸਾਬਨੇ ਵਰਨਾ ਹਸਪਤ ਗਜਪਤ ਨਰਹ ਨਰੀਂਦ ਨਾਮੇ ਕੇ ਸੁਆਮੀ ਮੀਰ ਮੁਕੰਦ ਇਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਸੁਹੀ ਮਹੱਲਾ ਪਹਿਲਾ ਚਾਉਪਦੇ ਘਰ ਪਹਿਲਾ ਢਾਂਡਾ ਧੋਏ ਬੈਸ ਧੂਪ ਦੇਵਹੁ ਤਾਉ ਦੂਦੈ ਕਉ ਜਾਵਹੁ ਦੂਦ ਕਰਮ ਫਨ ਸੁਰਤ ਸਮਾਇਣ ਹੋਏ ਨਿਰਾਸ ਜਮਾਵਹੁ ਜਪਹੁ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ ਰਹਾਉ ਇਹੋ ਮਨ ਈਕੀ ਹਾਥ ਕਰਹੁ ਫੁਨ ਨੇਤਰਾਉ ਨੀਂਦ ਨਾ ਆਵੇ ਰਸਨਾ ਨਾਮ ਜਪਾ ਹੋ ਤਬ ਮਥੀਐ ਏਨ ਵਿਧ ਅੰਮ੍ਰਿਤ ਪਾਵਹੁ ਮਨ ਸੰਪਟ ਜਿਤ ਸਤ ਸਾਰਨਾਵਨ ਭਾਵਨ ਪਾਤੀ ਤ੍ਰਿਪਤ ਕਰੇ ਪੂਜਾ ਪ੍ਰਾਣ ਸੇਵਕ ਜੀ ਸੇਵੇ ਏਨ ਵਿਧ ਸਾਹਿਬ ਰਵਤ ਰਹਿ ਕਹ ਦੇ ਕਹ ਹੈ ਕਹੇ ਕਹਿ ਜਾ ਬਹਿ ਤੂਮ ਸਰ ਅਬਰ ਨਾ ਕੋਈ ਭਗਤ ਹੀਣਾ ਨਾਨਕ ਜਨ ਜੰਪੈ ਹਾਉ ਸਾ ਲਾਹੀ ਸੱਚਾ ਸੋਈ ਸੁਹੀ ਮਹੱਲਾ ਪਹਿਲਾ ਘਰ ਗੂਜਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਅੰਤਰ ਵਸੈ ਨਾ ਬਾਹਰ ਜਾਏ ਅੰਮ੍ਰਿਤ ਛੋੜ ਕਾਹੇ ਬੇਖ ਖਾਏ ਐਸਾ ਗਿਆਨ ਜਪਾ ਹੋ ਮਨ ਮੇਰੇ ਹੋ ਵੋ ਚਾਕਰ ਸਾਚੇ ਕੀਰੇ ਰਹਾਉ ਗਿਆਨ ਧਿਆਨ ਸਭ ਕੋਈ ਰਵੈ ਵੰਦਨ ਵੰਦਿਆ ਸਭ ਜਗ ਭਾਵੈ ਸੇਵਾ ਕਰੇ ਸੋਚਾ ਕਰ ਹੋਏ ਜਨ ਥਨ ਮਹੀ ਅਲ ਰਵ ਰਹਿਆ ਸੋਏ ਹਾਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣ ਵਤ ਨਾਨਕ ਤਾਰੇ ਸੋਏ ਤੂਹੀ ਮਹੱਲਾ ਕਹਿਲਾ ਘਰ ਸੇਵਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਉਜਲ ਕਹਿ ਹਾ ਚਿਲਕਣਾ ਘੋਟਮ ਕਾਲੜੀ ਮਸ ਧੋਤਿਆ ਝੂਠ ਨਾ ਉਤਰੈ ਜੇ ਸਉ ਧੋਵਾ ਤਿਸ ਸੱਜਣ ਸੇ ਈ ਨਾਲ ਮੈਂ ਚੱਲਦਿਆਂ ਨਾਲ ਚਲੰਨ ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ ਰਹਾਉ ਕੋਠੇ ਮੰਡਪ ਮਾੜੀਆਂ ਉਪਾਸ ਹੋਇ ਚਿਤ ਵੀ ਆਹਾ ਠੱਠੀਆਂ ਕਾਮਨਾ ਆਵਨੀ ਵਿਚਹੁ ਸਖਣੀ ਆਹਾ ਬੱਗਾ ਬੱਗੇ ਕੱਪੜੇ ਤੀਰਥ ਮਾਂਜਵਸਨ ਘੋਟ ਘੋਟ ਜੀ ਆ ਖਾਵਣੇ ਬੱਗੇ ਨਾ ਕਹੀ ਅੰਨੈ ਸਿਮਲ ਰੋਖ ਸਰੀਰ ਮੈਂ ਮੈਂ ਜਨ ਦੇਖ ਪੁਲੰਨ ਸੇ ਫਲ ਕਾਮਨਾ ਆਵਨੀ ਤੇ ਗੁਣ ਮੈਂ ਤਨ ਹਨੈ ਅੰਦੁਲਾਇ ਭਾਰ ਉਠਾਇਆ ਲੂਗਰਵਾਟ ਬਹੁਤ ਅੱਖੀ ਲੋੜੀ ਨਾਲ ਹਾਉ ਚੜ ਲੰਗਾ ਜਿਤ ਚਾکریاں ਚੰਗਿਆਈਆਂ ਅਬਰ ਸਿਆਣ ਪਕਿਤ ਨਾਨਕ ਨਾਮ ਸਮਾਲ ਤੂੰ ਵੱਧਾ ਛੁਟਹਿ ਜਿਤ ਸੂਹੀ ਮਹੱਲਾ ਪਹਿਲਾ ਜਪ ਤਪ ਕਾਉ ਬੰਧ ਬੇੜੁ ਲਾ ਜਿਤ ਲੰਗਹਿ ਵਹਿਲਾ ਨਾ ਸਰਵਰ ਨਾ ਊਛਲੇ ਐਸਾ ਪੰਥ ਸੁਹਿਲਾ ਤੇਰਾ ਏਕੋ ਨਾਮ ਮਨਜੀਠੜਾ ਰਤਾ ਮੇਰਾ ਚੋਲਾ ਸਾਧ ਰੰਗ ਢੂਲਾ ਰਹਾਉ ਸਾਜਨ ਚੱਲੇ ਪਿਆਰਿਆ ਕਿਉਂ ਮੇਲਾ ਹੋਈ ਜੇ ਗੁਣ ਹੋ ਗਵਹ ਗੰਠੜੀਏ ਮਿਲੇਗਾ ਸੋਈ ਮਿਲਿਆ ਹੋਏ ਨਾ ਵੀਛੜੈ ਜੇ ਮਿਲਿਆ ਹੋਈ ਆਵਾ ਗਾਉਣ ਨਿਵਾਰਿਆ ਹੈ ਸਾਚਾ ਸੋਈ ਹਾਉ ਮੈਂ ਮਾਰਨੇ ਵਾਰਿਆ ਸੀਤਾ ਹੈ ਚੋਲਾ ਗੁਰਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ ਨਾਨਕ ਕਹੈ ਸਹੇਲੀ ਹੋ ਸਹੋ ਖਰਾ ਪਿਆਰਾ ਹਮ ਸਹਿ ਕੇ ਰੀਆ ਦਾਸੀਆ ਸਾਚਾ ਖਸਮ ਹਮਾਰਾ ਸੂਹੀ ਮਹੱਲਾ ਪਹਿਲਾ ਜੇਨ ਕਉ ਭਾਂਡੇ ਭਾਉ ਤਿਨਾ ਸਵਾਰਸੀ ਸੂਖੀ ਕਰੈ ਪਸਾਉ ਦੁਖ ਵਿਸਾਰਸੀ ਸਹਸਾ ਮੂਲੇ ਨਾਹੇ ਸਰਪਰਤਾਰਸੀ ਤਿਨਾ ਮਿਲਿਆ ਗੁਰ ਆਏ ਜਿਨ ਕਉਲੀ ਖਿਆ ਅੰਮ੍ਰਿਤ ਹਰਿ ਕਾ ਨਾਉ ਦੇਵੈ ਜੀ ਖਿਆ ਚਾਲਹਿ ਸਤਿਗੁਰ ਭਾਏ ਭਵਹਿ ਨਾ ਪੀਖਿਆ ਜਾ ਕਉ ਮਹਿਲ ਹਜੂਰ ਦੂਜੇ ਨ ਵੈ ਕਿਸ ਦਰ ਦਰਵਾਣੀ ਨਾਹਿ ਮੂਲੇ ਪੋਛਤੇਸ ਛੁਟੈ ਤਾ ਕਹਿ ਬੂਲ ਸਾਹਿਬ ਨਦਰ ਜਿਸ ਕੱਲੇ ਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਏ ਆਹੇ ਉਸਾਰੇ ਸਾਜ ਜਾਣੈ ਸਭ ਸੋਏ ਨਾਓ ਨਾਨਕ ਬਖਸੀਸ ਨਦਰਿ ਕਰਮ ਹੋਏ ਸੂਹੀ ਮਹੱਲਾ ਪਹਿਲਾ ਢਾਂਡਾ ਹੱਛਾ ਸੋਏ ਜੋ ਤੇਸ ਭਾਵਸੀ ਢਾਂਡਾ ਆਤਮ ਲੀਣਾ ਤੋਤਾ ਹੱਛਾ ਨਾ ਹੋਏ ਸੀ ਗੁਰੂ ਦੁਆਰੇ ਹੋਏ ਸੋਜੀ ਪਾਏ ਸੀ ਏਤ ਦੁਆਰੇ ਧੋਏ ਹੱਛਾ ਹੋਏ ਸੀ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ ਮਤ ਕੋ ਜਾਣੈ ਜਾਏ ਅੱਗੇ ਪਾਏ ਸੀ ਜੇਹੇ ਕਰਮ ਕਮਾਏ ਤੇ ਹਾਰ ਹੋਏ ਸੀ ਅੰਮ੍ਰਿਤ ਹਰਿ ਕਾ ਨਾਮ ਆਪ ਵਰਤਾਏ ਸੀ ਚੱਲਿਆ ਉਪਾਤ ਸਿਓ ਜਨਮ ਸਵਾਰ ਵਾਜਾ ਵਾਏ ਸੀ ਮਾਨਸ ਕੀ ਆ ਵਿਚਾਰਾ ਤੇ ਹੋ ਲੋਕ ਸੁਣਾਏ ਸੀ ਨਾਨਕ ਆਪ ਨਿਹਾਲ ਸਭ ਕੁਲ ਤਾਰਸੀ ਸੁਹੀ ਮਹੱਲਾ ਪਹਿਲਾ ਜੋਗੀ ਹੋਵੇ ਜੋਗ ਵੈ ਭੋਗੀ ਹੋਵੇ ਖਾਏ ਤਪਿਆ ਹੋਵੇ ਤਪ ਕਰੇ ਤੀਰਥ ਮਲ ਮਲ ਨਹਾਏ ਤੇਰਾ ਸੱਡੜਾ ਸੁਣੀ ਜੈ ਭਾਈ ਜੇ ਕੋ ਵਹ ਅਲਾਏ ਰਹਾਉ ਜੈਸਾ ਬੀਜੈ ਸੋ ਲੁਣੇ ਜੋ ਖੱਟੇ ਸੋ ਖਾਏ ਅੱਗੈ ਪੁੱਛ ਨਾ ਹੋਵਈ ਜੇ ਸਾਨ ਨੀਸਾਨ ਹੈ ਜਾਏ ਐ ਸੋ ਜੈਸਾ ਕਾਢੀ ਐ ਜੈਸੀ ਕਾਰ ਕਮਾਏ ਜੋ ਧਾਮ ਚੇਤਨਾ ਆਵਈ ਸੋ ਧਾਮ ਬਿਰਥਾ ਜਾਏ ਇਹੋ ਤਨ ਵੇਚੀ ਬੈ ਕਰੀ ਜੇ ਕੋ ਲੈ ਵਿਕਾਏ ਨਾਨਕ ਕਾਮ ਨ ਆਵਈ ਜਿਤ ਤਨ ਨਾਹੀ ਸੱਚਾ ਨਾਉ ਸੂਹੀ ਮਹੱਲਾ ਪਹਿਲਾ ਘਰ ਸਤਿਮਾ ਇੱਕ ਓ ਓੰਕਾਰ ਸਤਿਗੁਰ ਪ੍ਰਸਾਦਿ ਜੋਗ ਨਾ ਖਿੰਥਾ ਜੋਗ ਨਾ ਡੰਡੇ ਜੋਗ ਨਾ ਭਸਮ ਚੜਾਈਐ ਜੋਗ ਨਾ ਮੁੰਦੀ ਮੂਡ ਮੁਡਾਇਐ ਜੋਗ ਨਾ ਸਿੰਘੀ ਵਾਈਐ ਅੰਜਨਵਾਹੇ ਨਿਰੰਜਨ ਰਹੀਐ ਜੋਗ ਜੁਗਤ ਏਵ ਪਾਈਐ ਗੱਲੀ ਜੋਗ ਨਾ ਹੋਈ ਏਕ ਦ੍ਰਿਸ਼ਟ ਕਾਰ ਸਾਮ ਸਰ ਜਾਣੈ ਜੋਗੀ ਕਹੀਐ ਸੋਈ ਰਹਾਉ जोग ना बाहर मड़ी मसाणी जोग ना ताड़ी लाई है जोग ना देश दे संतर भवे है जोग ना तीर्थ नाई है अंजन माहे निरंजन रहिए जोग जुगत एव पाई है ਸਤਿਗੁਰੂ ਭੇਟੇ ਤਾਂ ਸਹਿ ਸਾ ਤੂਪੈ ਧਾਵਤ ਵਰਜ ਰਹੀਐ ਨਿ ਝਰ ਝਰੈ ਸਹਿਜ ਧੁਨ ਲਾਗੇ ਘਰ ਹੀ ਪਰ ਚਾ ਪਾਈਐ ਅੰਜਨ ਵਾਹੇ ਨਿਰੰਜਨ ਰਹੀਐ ਜੋਗ ਜੁਗਤੈ ਏਵ ਪਾਈਐ ਨਾਨਕ ਜੀਵਤਿਆਂ ਮਰ ਰਹੀਐ ਐਸਾ ਜੋਗ ਕਮਾਈਐ ਵਾਜੇ ਵਾਜਹੁ ਸਿੰਘੀ ਵਾਜੈ ਤਉ ਨਿਰਭਉ ਪਦ ਪਾਈਐ ਅੰਜਨ ਮਾਹੀ ਨਿਰੰਜਨ ਰਹੀਐ ਜੋਗ ਜੁਗਤ ਤਉ ਪਾਈਐ ਸੂਹੀ ਮਹੱਲਾ ਪਹਿਲਾ ਕਵਣ ਤ ਰਾਜੀ ਕਵਣ ਤੁਲਾ ਤੇਰਾ ਕਵਣ ਸਰਾਫ ਬੁਲਾਵਾ ਕੌਣ ਗੁਰੂ ਕਹਿ ਪਹਿ ਦੀਖਿਆ ਨੇਵਾ ਕਹਿ ਪਹਿ ਮੂਲਕ ਰਾਵੈ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਤੂੰ ਜਾਲ ਥਲ ਮਹੀਆਲ ਭਾਰ ਪੂਰ ਲੀਣਾ ਤੂੰ ਆਪੇ ਸਰਬਸਮਾਣਾ ਰਹਾਉ ਮਾਨ ਤਾਰਾ ਜੀ ਚੇਤ ਤੁਲਾ ਤੇਰੀ ਸੇਵ ਸਰਾਫ ਕਮਾਵਾ ਘਟ ਹੀ ਭੀਤਰ ਸੋ ਸਹੋ ਤੋਲੀ ਏਨ ਵਿਧ ਚੇਤ ਰਹਾਵਾ ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ ਆਪੇ ਦੇਖੈ ਆਪੇ ਬੂਝੈ ਆਪੇ ਹੈ ਵਣਜਾਰਾ ਅੰਦੁਲਾ ਨੀਚ ਜਾਤ ਪਰਦੇਸੀ ਖੇਨ ਆਵੇ ਤੇਲ ਜਾਵੇ ਇਤਾ ਕੀ ਸੰਗਤ ਨਾਨਕ ਰਹਿਦਾ ਕਿਉ ਖਰ ਮੂੜਾ ਪਾਵੇ